ਚਲੋ।
ਸਤਿ ਸ਼੍ਰੀ ਅਕਾਲ ਜੀ ਸਾਥੀਓ, ਅਸੀਂ ਅੱਜ ਖੜੇ ਆ ਪਿੰਡ ਬਰਸਟ ਦੀ ਹੱਦ, ਪਿੰਡ ਸ਼ੇਖੂਪੁਰ ਧਬਲਾਨ ਮਾਈਨਰ ਤੇ। ਤੁਹਾਨੂੰ ਪਤਾ ਹੀ ਆ ਕਿ ਕੱਲ ਤੋਂ ਲੈ ਕੇ ਆ ਇੱਕ ਲੈਟਰ ਬੜਾ ਵਾਇਰਲ ਹੋ ਰਿਹਾ, Water Source Department Engineer Association, ਇਹਦੇ ਪ੍ਰਧਾਨ ਆ ਇੰਜੀਨੀਅਰ ਦਸ਼ਰਥ ਜਾਖੜ ਜੀ ਪ੍ਰੈਜ਼ੀਡੈਂਟ ਆ ਇਹਦੇ, ਤੇ ਇੰਜੀਨੀਅਰ ਗੁਰਪ੍ਰੀਤ ਸਿੰਘ ਜੀ ਜਨਰਲ ਸੈਕਟਰੀ ਆ। ਤੇ ਗੁਰਪ੍ਰੀਤ ਸਿੰਘ ਜਨਰਲ ਸੈਕਟਰੀ ਵੱਲੋਂ ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਜੋ ਪਾਣੀਆਂ ਦੇ ਗਲਤ ਅੰਕੜੇ ਦਿਖਾ ਕੇ, ਪੰਜਾਬ ਦੇ ਪਾਣੀਆਂ ਨੂੰ ਸਰਪਲਸ ਦਿਖਾ ਕੇ SYL ਦੇ ਮੁੱਦੇ ਤੇ ਪੰਜਾਬ ਦੇ ਗੁਆਂਢੀ ਸੂਬਿਆਂ ਨੂੰ ਦੇਣਾ ਚਾਹੁੰਦਾ, ਤੇ ਉਸ ਦੇ ਆਧਾਰ ਤੇ ਹੀ ਇਹ ਗੁਰਪ੍ਰੀਤ ਸਿੰਘ ਨੇ ਇੱਕ ਲੈਟਰ ਕੱਢਿਆ ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਦੀ ਸ਼ਹਿ ਤੇ ਕਿ ਪੰਜਾਬ ਦੇ ਵਿੱਚ ਤਾਂ ਜੀ ਵਾਧੂ ਪਾਣੀ ਫਿਰਦਾ, ਸਾਡੀਆਂ ਤਾਂ ਟੇਲਾਂ ਵੀ ਰੱਜੀਆਂ ਹੋਈਆਂ, ਇੱਥੇ ਪਾਣੀ ਬਹੁਤ ਜ਼ਿਆਦਾ ਗਾ, ਇੰਨੀ 100% ਇਰੀਗੇਸ਼ਨ ਹੋ ਰਹੀ ਹੈ ਜੀ। ਤੇ ਸਾਰੇ ਲੋਕ ਜਿਹੜੇ ਕਿਸਾਨ ਵੀ ਸਾਡੇ ਨਾਲ ਖੜੇ ਅੱਜ, ਕਿ ਇੱਥੇ ਤਾਂ ਜਿਹੜੇ ਪਾਣੀ ਸਾਰਾ ਜਿਹੜੀ ਸਿੰਚਾਈ ਹੈ ਨਹਿਰੀ ਪਾਣੀ ਨਾਲ ਹੁੰਦੀ ਹੈ। ਤੇ ਤੁਹਾਡੇ ਸਾਹਮਣੇ ਹੁਣ ਅਸੀਂ ਸਾਰਾ ਸੱਚ ਵੀ ਦਿਖਾਵਾਂਗੇ। ਤੇ ਤੁਹਾਨੂੰ ਅਸੀਂ ਪਿੱਛੇ ਧਬਲਾਨ ਮਾਈਨਰ ਪਟਿਆਲਾ ਦੇ ਜਿਹੜੇ ਹਾਲਾਤ ਦਿਖਾਏ ਆ। ਇਹ ਜਿਹੜੇ ਸਾਡੇ ਇੰਜੀਨੀਅਰ ਗੁਰਪ੍ਰੀਤ ਸਿੰਘ ਜੀ, ਇਹ ਜਨਰਲ ਸੈਕਟਰੀ ਆ JE Association, Water Resource Association ਦੇ, ਉਹਨਾਂ ਦੇ ਅੱਜ ਅਸੀਂ ਹਲਕੇ 'ਚ ਖੜੇ ਆ ਤੇ ਉਹਨਾਂ ਦੇ ਅੱਜ ਹਾਲਾਤ ਤੁਸੀਂ ਦੇਖ ਲਓ। ਆ ਹਾਲਾਤ ਆ ਜੀ ਆਹ ਮਾਈਨਰ ਦੇ ਔਰ ਟੇਲਾਂ ਦੇ ਹਾਲਾਤ ਦੇਖ ਲਓ। ਸਾਡੇ ਕਿਸਾਨ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਹੇ ਆ ਤੇ ਗੁਰਪ੍ਰੀਤ ਸਿੰਘ ਜੇਈ ਕਹਿ ਰਿਹਾ ਪ੍ਰਮੁੱਖ ਸਕੱਤਰ ਦੀ ਸ਼ਹਿ ਦੇ ਕੇ ਪਾਣੀ ਤਾਂ ਵਾਧੂ ਹੋ ਰਿਹਾ। ਦੇਖ ਲਓ ਤੁਸੀਂ ਪਾਣੀ ਦੇ ਹਾਲ ਦੇਖੋ, ਢਿੱਬ ਲੱਗੇ ਪਏ ਆ। ਤੇ ਸਾਡੇ ਨਾਲ ਸਾਡੇ ਕਿਸਾਨ ਸਾਥੀ ਵੀ ਖੜੇ ਆ, ਆਪਾਂ ਇਹਨਾਂ ਤੋਂ ਹੀ ਪੁੱਛ ਲੈਂਦੇ ਆ ਵੀ ਪਾਣੀ ਕੀ ਹਾਲਾਤ ਆ ਜੀ ਇੱਥੇ ਪਾਣੀ ਦੇ।
ਕੋਈ ਪਾਣੀ ਨਹੀਂ ਆਇਆ ਜੀ ਉਰੇ। ਸਾਨੂੰ ਤਾਂ 40 ਸਾਲ ਹੋ ਗਏ ਪਾਣੀ ਆਏ ਨੂੰ ਉਰੇ।
ਬੁਰਾ ਹਾਲ ਹੈ ਜੀ ਪਾਣੀ ਦਾ।
ਬੁਰਾ ਹਾਲ ਹੈ ਜੀ, ਬੁਰਾ।
ਖਾਲ ਕਿੰਨੇ ਕਿੰਨੇ ਆਸੇ ਪਾਸੇ?
ਕੋਈ ਕਿਤੇ ਨਹੀਂ।
ਪਾਣੀ ਜਾਂ ਬਾਰਿਸ਼ ਹੁੰਦੀ ਹੈ ਜੀ, ਉਦੋਂ ਆਉਂਦਾ, ਉਹ ਨੁਕਸਾਨ ਕਰਦਾ।
ਉਦੋਂ ਆਉਂਦਾ ਜੀ ਸਾਡੇ ਕਦੇ।
ਅੱਛਾ ਜੀ।
ਲੋੜ ਆ ਉਦੋਂ ਨਹੀਂ ਪਾਣੀ
ਪਿਛਲੀ ਵਾਰੀ ਆਇਆ।
ਲੋੜ ਵੇਲੇ ਪਾਣੀ ਕਦੇ ਨਹੀਂ ਆਇਆ?
ਨਾ ਜੀ ਨਾ।
ਸਾਨੂੰ ਪਿੱਛੇ ਜੇ ਪਤਾ ਲੱਗਿਆ ਸੀ, ਉਹ ਕਹਿੰਦੇ ਵੀ ਇਹ ਸਾਲ 'ਚ 2 ਕੁ ਮਹੀਨੇ, 3 ਮਹੀਨੇ ਆਉਂਦਾ ਪਾਣੀ।
ਨਹੀਂ ਆਉਂਦਾ ਜੀ।
ਉਹ ਜੀ ਪਿੱਛੇ ਆਉਂਦਾ।
ਲੱਗਦਾ।
ਅੱਛਾ, ਉਹ ਇਕੱਲਾ ਪਿੱਛੇ ਪਿੱਛੇ ਹੀ ਰਹਿ ਜਾਂਦਾ ਹੈ। ਉਸ ਤੋਂ ਅੱਗੇ ਤੁਸੀਂ ਕਦੇ ਕਿਸੇ
ਆਉਣ ਤੋਂ ਯਾਰ ਬਰਸਟ ਤੋਂ ਪਿੱਛੇ ਖੇੜੀ ਤੋਂ।
ਅੱਛਾ ਜੀ।
ਹਾਂ, ਉਹ ਦੂਰਾ ਨਹੀਂ ਆਉਂਦਾ।
ਤੁਸੀਂ ਕਦੇ ਅਫਸਰ ਨੂੰ ਕਿਸੇ ਨੂੰ ਜਾ ਕੇ ਕਿਹਾ ਨਹੀਂ ਵੀ ਸਾਡੇ ਕੋਲ ਪਾਣੀ ਆਉਂਦਾ ਜੀ ਕੋਈ, ਕਿ ਸੁਣਵਾਈ ਨਹੀਂ ਕਰਦਾ ਕੋਈ?
ਸਾਨੂੰ ਤਾਂ ਜੀ ਹੁਣ
ਹੈ ਜੀ?
ਕੋਈ ਸੁਣਵਾਈ ਨਹੀਂ ਕਰ ਰਿਹਾ।
ਸੁਣਵਾਈ ਨਹੀਂ ਕਰ ਰਿਹਾ ਕੋਈ?
ਨਾ।
ਬੜੀ ਮਾੜੀ ਗੱਲ ਹੈ ਜੀ, ਜਿਹੜਾ ਕੋਈ ਸੁਣਵਾਈ ਹੀ ਨਹੀਂ ਕਰ ਰਿਹਾ।
ਜਾਗੇ ਜੀ ਪਿਛਲੇ ਸਾਲ ਦੇ।
ਅੱਛਾ ਜੀ।
ਹਾਂ, ਹੁਣ ਦੇਖਿਆ ਵੀ ਸਾਡਾ ਇਹ ਸਿਰੇ ਤੱਕ ਹੋਣਾ ਚਾਹੀਦਾ, ਇਹਦੀ ਨਿਕਾਸੀ ਹੋਵੇ।
ਠੀਕ ਹੈ। ਇਹ ਅੱਗੇ ਆਹ ਢਿੱਗਾਂ ਤੋਂ ਬਿਨਾਂ ਹੋਰ ਅੱਗੇ ਕਿੱਥੋਂ ਤੱਕ ਜਾਂਦਾ ਇਹ?
ਸਿਰੇ ਤੱਕ ਆ ਜੀ ਇਹ, ਉਹ ਜਿਹੜੇ ਉਹ ਸਫੈਦੇ ਖੜੇ ਨੇ।
ਅੱਛਾ ਜੀ, ਉਹ ਸਫੈਦੇ ਤੱਕ ਕਾਫੀ ਦੂਰ ਤੱਕ ਜਾਣੀ, ਇੱਥੋਂ ਹਜੇ 250-300 ਮੀਟਰ ਹੋਰ ਜਾਂਦਾ ਹੈ।
ਹਾਂ ਜੀ।
ਲਗਭਗ 500 ਮੀਟਰ ਜਾ ਰਿਹਾ ਹੈ।
ਅੱਗੇ ਨਿਕਾਸੀ ਨਹੀਂ ਜੀ ਇਹਦੀ ਹੈਗੀ, ਖੇਤਾਂ 'ਚ ਹੈ ਇਹ ਪਾਣੀ।
ਅੱਛਾ, ਖੇਤਾਂ ਮਟੇਲ ਬਣ ਗਈ ਅੱਗੇ।
ਹਾਂ ਵੀ ਸਾਡਾ ਖੇਤ ਹੈ।
ਠੀਕ ਹੈ ਜੀ।
ਉਰੇ ਵੀ ਸਾਡਾ ਖੇਤ ਹੈ।
ਪਿੱਛੇ ਪਾਉਂਦਾ ਜੀ।
ਠੀਕ ਹੈ, ਹਾਂਜੀ।
ਇਹਦੀ ਅੱਗੇ ਨਿਕਾਸੀ ਕਰੀ ਜਾਵੇ, ਅੱਗੇ ਦੋ ਤਿੰਨ ਪਿੰਡ ਪਾਣੀ ਮੰਗ ਰਹੇ ਨੇ ਕਿ ਅੱਗੇ ਪਾਣੀ ਕੱਢਿਆ ਜਾਵੇ ਤਾਂ ਸਾਨੂੰ ਫਾਇਦਾ ਹੋਊਗਾ। ਜੇ ਇੱਥੇ ਹੀ ਪਾਣੀ ਛੱਡੀ ਗਏ ਸਾਡਾ ਨੁਕਸਾਨ ਹੈ ਫਿਰ ਤਾਂ।
ਹਾਂ।
ਚਲੋ ਮੇਰੀ ਹਾਂ, ਤੇ ਤੁਸੀਂ ਸਾਡੇ ਕਿਸਾਨ ਸਾਥੀਆਂ ਤੋਂ ਸੁਣ ਹੀ ਲਿਆ ਕਿ ਪਾਣੀ ਦੀ ਇੱਥੇ ਟਿੱਪ ਬੂੰਦ ਵੀ ਨਹੀਂ ਆ ਰਹੀ, ਤੇ ਜੇਕਰ ਪਾਣੀ ਛੱਡਿਆ ਵੀ ਜਾਂਦਾ ਤਾਂ ਇਹਨਾਂ ਨੂੰ ਬਰਬਾਦ ਕਰਨ ਵਾਸਤੇ ਛੱਡਿਆ ਜਾਂਦਾ ਪਾਣੀ, ਇਹਨਾਂ ਨੂੰ ਡੁਬਾਉਣ ਵਾਸਤੇ।
ਅੱਗੇ ਪਾਣੀ ਕੱਢਣਾ ਜੀ।
ਜਿਵੇਂ ਪਿੱਛੇ ਜੇ ਹੜ੍ਹ ਆਏ ਸੀ, ਉਦੋਂ ਇੱਧਰ ਪਾਣੀ ਛੱਡਤਾ, ਵੈਸੇ ਇੱਥੇ ਪਾਣੀ ਆਉਂਦਾ ਹੀ ਨਹੀਂ। ਤੇ ਯਾਰ ਕਿਸਾਨਾਂ ਦਾ ਕੀ ਕਸੂਰ ਆ? ਇੱਥੇ ਪਾਣੀ ਵੈਸੇ ਨਹੀਂ, ਜਦੋਂ ਡੁਬਾਉਣਾ ਹੁੰਦਾ ਜਾਂ ਇਹਨਾਂ ਨੂੰ ਜਦੋਂ ਕੋਈ ਹੜ੍ਹ ਆ ਜਾਂਦੇ ਆ, ਉਦੋਂ ਇੱਥੇ ਪਾਣੀ ਛੱਡਦੇ ਆ। ਇਹ ਜੇਈ ਗੁਰਪ੍ਰੀਤ ਸਿੰਘ ਜੀ, ਤੁਸੀਂ ਹੋਸ਼ ਕਰੋ। ਤੁਸੀਂ ਆ ਜੇਈ ਐਸੋਸੀਏਸ਼ਨ ਦੇ ਲੈਟਰ ਪੈਡ ਨੂੰ ਇੱਕ ਬਹੁਤ ਇਹਦੀ ਬੇਅਦਬੀ ਕਰ ਰਹੇ ਹੋ ਇਹ ਲੈਟਰ ਪੈਡ ਦੀ। ਇਹ ਲੈਟਰ ਪੈਡ, ਇਹ ਐਸੋਸੀਏਸ਼ਨ ਦਾ ਲੈਟਰ ਪੈਡ ਕੋਈ ਆਮ ਨਹੀਂ ਹੁੰਦਾ। ਮੈਂ ਇੰਜੀਨੀਅਰ ਦਸ਼ਰਥ ਜਾਖੜ ਜੀ, ਜਾਖੜ ਸਾਹਿਬ ਆ ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਨੂੰ ਪੁੱਛਣਾ ਚਾਹਣਾ ਕਿ ਜਿਹੜਾ ਇਹ ਕੱਲ ਇਹਨੇ ਭਕਾਈ ਮਾਰੀ ਆ।
ਐਸਡੀਓ ਬਣਨਾ, ਐਸਡੀਓ ਬਣ ਕੇ ਕੀ ਕਰੋਗੇ ਫਿਰ ਇਹ ਹਾਲ?
ਆ ਤੁਸੀਂ ਕੱਲ ਨੂੰ ਐਸਡੀਓ ਵੀ ਬਣਨਾ, ਐਕਸੀਅਨ ਵੀ ਬਣਨਾ। ਲੋਕਾਂ ਦੇ ਕਿਸਾਨ ਤਾਂ ਲੋਕ ਤਿਪਕੇ ਤਿਪਕੇ ਨੂੰ ਪਾਣੀ ਦੀ ਬੂੰਦ ਨੂੰ ਤਰਸ ਰਹੇ ਤੇ ਤੁਸੀਂ ਝੂਠ ਮਾਰ ਰਹੇ ਹੋ ਇੱਕ ਕ੍ਰਿਸ਼ਨ ਕੁਮਾਰ ਦੇ ਮਗਰ ਲੱਗ ਕੇ। ਉਸ ਕਰਕੇ ਤੁਹਾਡੇ ਤੇ ਬੜਾ ਮਾਣ ਸੀ ਜਾਖੜ ਸਾਹਿਬ, ਤੁਸੀਂ ਪ੍ਰੈਜ਼ੀਡੈਂਟ ਸੀਗੇ ਆਪਣਾ Water Resource Department Engineer Association ਦੇ, ਸਾਨੂੰ ਬੜਾ ਮਾਣ ਸੀ ਕਿ ਸਾਡੀ ਭਰਾਤਰੀ ਮੁਲਾਜ਼ਮ ਜਥੇਬੰਦੀ ਦੇ, ਤੇ ਤੁਸੀਂ ਸਾਡੇ ਪਟਵਾਰੀਆਂ ਨੂੰ ਬਦਨਾਮ ਕਰਨ ਤੇ ਚੱਲੇ ਹੋਏ। ਅਸੀਂ ਇਹੀ ਗੱਲ ਕਹਿ ਰਹੇ ਹਾਂ ਕਿ ਕ੍ਰਿਸ਼ਨ ਕੁਮਾਰ ਝੂਠੇ ਅੰਕੜੇ ਦਿਖਾ ਰਿਹਾ ਔਰ ਐਸਵਾਈਐਲ ਦੇ ਵਿੱਚ ਸਾਡੇ ਪਾਣੀਆਂ ਨੂੰ ਸਰਪਲੱਸ ਦਿਖਾ ਕੇ ਇਹ ਪੰਜਾਬ ਦੇ ਪਾਣੀਆਂ ਨੂੰ ਹਰਿਆਣੇ, ਰਾਜਸਥਾਨ, ਦਿੱਲੀ ਨੂੰ ਦੇਣਾ ਚਾਹੁੰਦਾ। ਅਸੀਂ ਇਹ ਰੌਲਾ ਪਾਇਆ ਸੀਗਾ ਕਿ ਸਾਨੂੰ ਕਹਿੰਦੇ ਕਿ ਝੂਠੀ ਗਰਦੌਰੀ ਕਰੋ ਤੁਸੀਂ, ਤੁਸੀਂ ਪਾਣੀ ਦਿਖਾਓ। ਜੇ ਮੰਨ ਲਓ ਅੱਜ ਕੱਲ੍ਹ ਦਿਖ ਗਏ ਤਾਂ ਆਪਾਂ ਇੱਕ ਕਿੱਲੇ ਦੀ ਵਾਰੀ ਮੰਨ ਕੇ ਚੱਲੋ ਜਿੰਨੀ ਆਪਣਾ ਮਹਿਕਮਾ ਦਿੰਦਾ, ਜਾਂ 5 ਕਿੱਲਿਆਂ ਦੀ ਵਾਰੀ ਜੇ ਮੰਨ ਲਓ ਦਿੱਤੀ ਜਾਂਦੀ ਹੈ ਮਹਿਕਮੇ ਵੱਲੋਂ, ਤਾਂ ਕਿਸਾਨ ਤੋਂ 7 ਤੋਂ 7.5 ਕਨਾਲਾਂ ਨਹੀਂ ਲੱਗਦੀਆਂ 5 ਕਨਾਲ ਦੀ ਵਾਰੀ ਨਾਲ, 5 ਏਕੜ ਦੀ ਵਾਰੀ ਨਾਲ, ਸੌਰੀ, 5 ਏਕੜ ਦੀ ਵਾਰੀ ਨਾਲ 7 ਤੋਂ 7.5 ਕਨਾਲਾਂ ਨਹੀਂ ਲੱਗਦੀਆਂ। ਤੇ ਸਾਡੇ ਸਾਥੀਆਂ ਨੂੰ, ਇਹਨਾਂ ਨੂੰ ਵਾਟਰ ਜਿਹੜਾ ਗਰਾਊਂਡ ਆ, ਇਹਨਾਂ ਨੂੰ ਵਰਤਣ ਦੀ, ਇਹਨਾਂ ਨੂੰ ਮੋਟਰਾਂ ਦਾ ਪਾਣੀ ਵਰਤਣਾ ਪੈਂਦਾ, ਇਹਨਾਂ ਨੂੰ ਟਿਊਬਵੈੱਲਾਂ ਦਾ ਪਾਣੀ ਵਰਤ, ਇਹਨਾਂ ਦੀ ਮਜਬੂਰੀ ਬਣੀ ਪਈ ਹੈ। ਜਦੋਂ ਮਹਿਕਮਾ, ਜਾਂ ਤਾਂ ਮਹਿਕਮਾ ਪਾਣੀ ਦੇਵੇ।
ਐਸ ਹਾਲਾਤ 'ਚ ਤਾਂ ਸੱਤ ਮਰਲੇ ਵੀ ਨਹੀਂ ਲੱਗਣੇ ਕਨਾਲਾਂ।
ਤੇ ਜਿਹੜੇ ਆ ਹਾਲਾਤ ਆ, ਆਹ ਹਾਲਾਤ 'ਚ ਤਾਂ ਸੱਤ ਮਰਲੇ ਵੀ ਨਹੀਂ ਲੱਗਦੇ। ਉਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ, ਸਾਡੇ ਕਿਸਾਨਾਂ ਵੱਲ ਦੇਖਿਆ ਜਾਵੇ। ਪਹਿਲਾਂ ਹੀ ਗੜੇਮਾਰੀ ਹੋਰ ਕਾਫੀ ਯਾਰ ਸਾਡੇ ਕਿਸਾਨ ਸੰਤਾਪ 'ਚ ਝੱਲ ਚੁੱਕੇ ਆ, ਹੰਢਾ ਚੁੱਕੇ ਆ। ਉਸ ਕਰਕੇ ਭਗਵੰਤ ਮਾਨ ਸਾਹਿਬ, ਤੁਹਾਨੂੰ ਮੈਂ ਕੱਲ ਵੀ ਬੇਨਤੀ ਕਰੀ ਸੀ, ਮੈਂ ਇੱਕ ਪ੍ਰੈਸ ਕਾਨਫਰੰਸ ਕਰੀ ਸੀ ਚੰਡੀਗੜ੍ਹ ਦੇ ਵਿੱਚ, ਮੈਂ ਜੋ ਵੀ ਕਿਹਾ ਉਹਦੇ 'ਚ 100% ਕਿਹਾ। ਤੇ ਤੁਹਾਨੂੰ ਦੇਖ ਲਓ ਜਿੰਨੇ ਪੰਜਾਬ ਦੇ ਪਿੰਡ ਆ, 12,643 ਸਮਥਿੰਗ, ਜ਼ਿਆਦਾ ਵੀ ਹੋ ਸਕਦੇ ਆ, ਮੈਂ ਪ੍ਰੋਪਰ ਗਿਣਤੀ ਨਹੀਂ ਦੱਸਦਾ। ਤੇ ਮੈਂ ਤੁਹਾਨੂੰ ਜਿਹੜੇ ਹਾਲਾਤ ਅੱਜ ਦਿਖਾਏ ਆ, ਮੈਂ ਹਰੇਕ ਪਿੰਡ ਦੇ ਵਿੱਚ ਜਾ ਕੇ ਤੁਹਾਨੂੰ ਹਾਲਾਤ ਦਿਖਾ ਸਕਦਾ। ਤੁਹਾਨੂੰ ਕ੍ਰਿਸ਼ਨ ਕੁਮਾਰ ਆ ਜਿਹੜਾ ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਦਾ, ਤੁਹਾਨੂੰ ਇਹ ਗੁੰਮਰਾਹ ਕਰ ਰਿਹਾ। ਆ ਦੇਖ ਲਓ ਹਾਲਾਤ ਟੇਲਾਂ ਦੇ, ਆ ਲੋਕ ਪਾਣੀ ਦੀ ਬੂੰਦ ਬੂੰਦ ਨੂੰ ਤਰਸ ਰਹੇ ਆ। ਤੇ ਜੇ ਪਾਣੀ ਮਾੜਾ ਮੋਟਾ ਆਉਂਦਾ ਵੀ ਤਾਂ ਇਹਨੂੰ ਬਰਬਾਦ ਕਰਨ ਵਾਸਤੇ ਪਾਣੀ ਆਉਂਦਾ। ਭਗਵੰਤ ਮਾਨ ਸਾਹਿਬ, ਤੁਹਾਨੂੰ ਬੇਨਤੀ ਕਰਦਾ, ਕ੍ਰਿਸ਼ਨ ਕੁਮਾਰ ਨੂੰ ਚੱਲਦਾ ਕਰੋ, ਇਹ ਹਰਿਆਣੇ ਦਾ ਆਈਏਐਸ ਅਫਸਰ ਆ, ਇਹ ਪੰਜਾਬ ਨੂੰ ਬਰਬਾਦ ਕਰ ਦੂਗਾ। ਤੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਧੰਨਵਾਦ ਜੀ।